ਮੈਂ ਇੱਕ ਬੇਨਤੀ ਜ਼ਰੂਰ ਕਰਾਂ, ਕਿਉਂਕਿ ਪ੍ਰੋਗਰਾਮ ਲਾਈਵ ਚੱਲ ਰਿਹਾ, ਬੜੀ ਵਿਦੇਸ਼ਾਂ ਵਿੱਚ ਸੰਗਤ ਜਿਹੜਾ ਪਿਆਰ ਕਰਦੀਆਂ ਨੇ ਉਹ ਸੁਣਦੀਆਂ ਪਈਆਂ ਨੇ ਕਿ ਆਹ ਜਿਹੜਾ ਸਮਾਗਮ ਅੱਜ ਮਨਾਇਆ ਜਾ ਰਿਹਾ ਨਾ, ਦਾਸ ਨੇ ਹੁਣੇ ਸਟੇਜ ਤੋਂ ਵੀ ਕਿਹਾ ਕਿ ਚਾਰ ਵੱਡੇ ਪੱਧਰ ਤੇ ਸਮਾਗਮ ਇੱਥੇ ਮਨਾਏ ਜਾਂਦੇ ਨੇ। ਇੱਕ ਖਾਲਸਾ ਪ੍ਰਗਟ ਦਿਹਾੜਾ, ਇੱਕ ਸਤਾਰਾਂ ਖਾੜ ਦਾ ਦੀਵਾਨ, ਸਤਾਰਾਂ ਪੋਹ ਦਾ ਦੀਵਾਨ ਅਤੇ ਸਾਧ ਸੰਗਤ ਦਾ ਦਸਵੀਂ ਦਾ ਦੀਵਾਨ। ਪਰ ਸਾਧ ਸੰਗਤ ਇਹਦੇ ਪਿੱਛੇ ਪਿਛੋਕੜ ਕੀ ਜੁੜਿਆ ਹੈ, ਬੜੇ ਪਿਆਰ ਨਾਲ ਸੁਣਿਆ ਜੇ। ਆਪਾਂ ਸਾਧ ਸੰਗਤ ਸਮਾਗਮ ਮਨਾਉਣੇ ਪਏ ਆ, ਪਤਾ ਹੋਣਾ ਚਾਹੀਦਾ ਹੈ। ਤੇ ਮੈਂ ਹੱਥ ਜੋੜ ਬੇਨਤੀ ਕਰਾਂ, ਇਹ ਸਾਧ ਸੰਗਤ ਸੰਤ ਬਾਬਾ ਸੰਤੋਖ ਸਿੰਘ ਜੀ ਵੱਡੇ ਮਹਾਂਪੁਰਸ਼ ਅੱਜ ਦੇ ਦਿਨ ਜਿਨ੍ਹਾਂ ਨੇ ਸਾਧ ਸੰਗਤ ਫਕੀਰੀ ਜਾਮਾ ਧਾਰਨ ਕੀਤਾ ਸੀ, ਚੱਕਰਵਰਤੀ ਹੋਏ ਸਨ। ਆਪ ਕਦੀ ਉਹਨਾਂ ਦੇ ਪਿਛੋਕੜ ਸਾਧ ਸੰਗਤ ਕਦੀ ਪੜ੍ਹ ਕੇ ਵੇਖਿਆ ਜੇ, ਲਾਹੌਰ ਹਰਪਾਲਕੇ ਦੀ ਧਰਤੀ ਤੇ ਵੱਡਾ ਸਾਧ ਸੰਗਤ ਵੱਡਾ ਘਰਾਨਾ, ਬੜਾ ਸ਼ਾਹੀ ਠਾਠ ਬਾਠ, ਵੱਡੇ ਪੱਧਰ ਤੇ ਸਰਕਾਰੀ ਨੌਕਰੀ, ਵੈਸੇ ਉਹਨਾਂ ਦਾ ਨਾਂ ਸਮਿੱਥ ਸਿੰਘ ਹੈ। ਤੇ ਸਾਧ ਸੰਗਤ ਜਦੋਂ ਕਿਤੇ ਪੂਰਬ ਦੀ ਬੰਦਗੀ ਜਾਗੀ, ਆ ਬਚਨ ਧਿਆਨ ਨਾਲ ਸੁਣਿਆ ਜੇ, ਸਾਧੂ ਸਾਧ ਸੰਗਤ ਇੱਕ ਜਨਮ ਦੀ ਘਾਲਣਾ ਨਹੀਂ। ਬਾਬਾ ਕਬੀਰ ਸਾਹਿਬ ਨੇ ਬਾਣੀ ਵਿੱਚ ਕਿਹਾ, ਪੂਰਬ ਜਨਮ ਖਮ ਤੁਮਰੇ ਸੇਵਕ ਅਬ ਤੋਂ ਮਿਟਿਆ ਨਾ ਜਾਈ। ਕਹਿਣ ਲੱਗੇ ਪੂਰਬਲੇ ਜਨਮਾਂ ਦੇ ਅੰਦਰ ਵੀ ਤੇਰੀ ਭਗਤੀ ਕਰਦੇ ਰਹੇ, ਅਸ ਉਸ ਭਗਤੀ ਦਾ ਪ੍ਰਤਾਪ ਵਧਿਆ, ਅੱਜ ਪ੍ਰਤੱਖ ਰੂਪ ਦੇ ਅੰਦਰ ਤੇਰੇ ਦੀਦਾਰ ਕੀਤੇ ਤੇ ਭਗਤੀ ਦਾ ਰਸ ਬਣਿਆ। ਐ ਮਾਲਕ ਜੀ, ਓਤ ਪੋਤ ਹੁਣ ਤੇਰੇ ਚਰਨਾਂ ਵਿੱਚ ਹੋ ਚੁੱਕਾ ਵਾਂ। ਮੈਂ ਅਰਜ਼ ਕਰ ਰਿਹਾ ਸਾਂ, ਸਾਧ ਸੰਗਤ ਪੂਰਬਲਾ ਕਰਮ ਜਦੋਂ ਜਾਗਿਆ ਹੈ ਬਾਬਾ ਸੰਤੋਖ ਸਿੰਘ ਹੋਰਾਂ ਦਾ, ਕਿਉਂਕਿ ਇਹ ਬਾਣੀ ਕਹਿੰਦੀ ਹੈ, ਕਹਿਣ ਲੱਗੇ ਪੂਰਬ ਜਨਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਤੇ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਸਾਧ ਸੰਗਤ ਹਰਪਾਲਕੇ ਦੀ ਧਰਤੀ ਤੋਂ ਅੱਜ ਦੇ ਦਿਨ ਸਤਪੁਰਸ਼ਾਂ ਨੇ ਸਾਧ ਸੰਗਤ ਸਾਰਾ ਕੁਝ ਘਰ-ਬਾਰ ਛੱਡ ਕੇ, ਬੜਾ ਵੱਡਾ ਬਚਨ ਹੈ, ਮੇਰੇ ਲਈ ਕਹਿਣਾ ਸੌਖਾ ਹੈ ਤੇ ਤੁਹਾਡੇ ਲਈ ਸੁਣਨਾ ਸੌਖਾ ਹੈ। ਦੁਨੀਆ ਖੱਪਦੀ ਹੈ, ਦੁਨੀਆ ਸਾਰੇ ਜੀਵਨ ਲਾ ਦਿੰਦੀ ਹੈ, ਕਿਤੇ ਸਾਨੂੰ ਰਾਜ ਭਾਗ ਮਿਲੇ, ਦੁਨਿਆਵੀ ਸੁੱਖ ਮਿਲਣ, ਦੁਨਿਆਵੀ ਪਦਾਰਥ ਮਿਲਣ, ਪਰ ਇੱਕ ਐਸੀ ਸਾਧੂ ਦੀ ਮੌਜ ਹੈ ਜਿਹੜਾ ਸਾਧ ਸੰਗਤ ਅੱਜ ਦੇ ਦਿਨ ਸਾਰਾ ਕੁਝ ਛੱਡ ਕੇ ਇੱਕ ਦੁਨੀਆ ਦੇ ਪਰਉਪਕਾਰ ਖਾਤਰ, ਇੱਕ ਦੁਨੀਆ ਦੇ ਜੀਵਾਂ ਦੇ ਭਲੇ ਦੇ ਖਾਤਰ, ਟੁੱਟਿਆਂ ਖੋਇਆਂ ਨੂੰ ਗੁਰੂ ਦੇ ਚਰਨਾਂ ਵਿੱਚ ਜੋੜਨ ਦੀ ਖਾਤਰ ਉਹ ਸਾਧ ਸੰਗਤ ਅੱਜ ਦੇ ਦਿਨ ਫਕੀਰੀ ਜਾਮਾ ਧਾਰਨ ਕਰਦਾ ਹੈ। ਸਾਧ ਸੰਗਤ ਸਤਪੁਰਸ਼ਾਂ ਦੇ ਜੀਵਨ ਦੀ ਇੱਕ ਵਡਿਆਈ ਹੈ।
ਵੈਸੇ ਰਾਮਚਰਿਤ ਮਾਨਸ ਦੇ ਅੰਦਰ ਭਗਤ ਤੁਲਸੀਦਾਸ ਹੋਰਾਂ ਨੇ ਇੱਕ ਸ਼ਲੋਕ ਬੜਾ ਪਿਆਰਾ ਉਚਾਰਨ ਕੀਤਾ। ਮੈਂ ਜ਼ਰੂਰ ਅਰਜ਼ ਕਰਾਂ ਕਿ ਸਤਪੁਰਸ਼ਾਂ ਦੇ ਜੀਵਨ ਦਾ ਮਨੋਰਥ ਜਿਹੜਾ ਇਸ ਧਰਤੀ ਤੇ ਲੈ ਕੇ ਖਾਇਆ, ਉਹਨਾਂ ਦੀ ਜੀਵਨੀ ਜਦੋਂ ਆਪਾਂ ਪੜ੍ਹਦੇ ਆ, ਸਾਧ ਸੰਗਤ ਦਰਬਾਰ ਸਾਹਿਬ ਗਏ, ਬੜੇ ਸਥਾਨਾਂ ਤੋਂ ਇਸੇ ਤਰ੍ਹਾਂ ਯਮੁਨਾ ਨਗਰ ਦੀ ਧਰਤੀ ਤੋਂ ਵਿਚਰਦੇ ਹੋਏ ਪਾਣੀਪਤ ਜਿਹੜਾ ਅਸਥਾਨ ਹੈ ਪਹਿਲੀ ਪਾਤਸ਼ਾਹੀ, ਕੁਝ ਦਿਨ ਉੱਥੇ ਟਿਕਦੇ ਹੋਏ ਅਖੀਰ ਵਿੱਚ ਸਾਧ ਸੰਗਤ ਇਸ ਅਸਥਾਨ ਤੇ ਆ ਕੇ ਆਪਣਾ ਪੱਕਾ ਅਸਥਾਨ ਉਹਨਾਂ ਨੇ ਇੱਥੇ ਆ ਕੇ ਭਾਗ ਲਾਇਆ। ਤੇ ਮੇਰੇ ਤੋਂ ਵੱਧ ਸ਼ਾਇਦ ਆਪ ਜਾਣਦੇ ਹੋਵੋਗੇ, ਜਿਸ ਧਰਤੀ ਤੇ ਅੱਜ ਆਪ ਬੈਠੇ ਹੋ ਇੱਥੇ ਇੱਕ ਕਬਰਿਸਤਾਨ ਹੋਇਆ ਕਰਦਾ ਸੀ। ਮੈਂ ਕਦੀ ਧੰਨ ਬਾਪੂ ਨਾਨਕ ਦਾ ਜੀਵਨ ਪੜ੍ਹਨਾ ਵਾਂ, ਗੁਰੂ ਨਾਨਕ ਸਾਹਿਬ ਦਾ, ਉਹ ਨਿਰੰਕਾਰੀ ਜੋਤ ਜਦੋਂ ਉਹਨਾਂ ਨੇ ਇੱਕ ਓੰਕਾਰ ਦਾ ਹੋਕਾ ਦਿੱਤਾ, ਵੇਈ ਨਦੀ ਵਿੱਚ ਤਿੰਨ ਦਿਨ ਅਲੋਹ ਪਰੇ। ਅੱਜ ਵੀ ਗੁਰਦੁਆਰਾ ਸੰਤ ਘਾਟ, ਕਦੀ ਆਪ ਸੁਲਤਾਨਪੁਰ ਦੀ ਧਰਤੀ ਤੇ ਜਾਓ, ਸਾਧ ਸੰਗਤ ਉਹ ਅਸਥਾਨ ਅੱਜ ਵੀ ਵਿਰਾਜਮਾਨ ਹੈ। ਉੱਥੇ ਵੀ ਅਸਲ ਵਿੱਚ ਕਬਰਿਸਤਾਨ ਸੀ, ਜਿਸ ਕਬਰਿਸਤਾਨ ਤੇ ਆ ਕੇ ਧੰਨ ਗੁਰੂ ਨਾਨਕ ਸਾਹਿਬ ਨੇ ਇੱਕ ਓੰਕਾਰ ਤੋਂ ਲੈ ਕੇ ਸਮੁੱਚਾ ਮੂਲ ਮੰਤਰ ਉਚਾਰਨ ਕੀਤਾ ਤੇ ਜਪਜੀ ਸਾਹਿਬ ਦਾ ਧੰਨ ਗੁਰੂ ਨਾਨਕ ਸਾਹਿਬ ਨੇ ਉੱਥੇ ਮੁੱਢ ਬੰਨਿਆ ਸੀ। ਮੈਂ ਅਰਜ਼ ਕਰ ਰਿਹਾ, ਐਸੀ ਖੇਡ ਹੈ ਸਤਪੁਰਸ਼ਾਂ ਦੇ ਜੀਵਨ ਵਿੱਚ ਵੀ ਰਲਦੀ ਮਿਲਦੀ। ਇਸ ਅਸਥਾਨ ਤੇ ਆਏ ਸਾਧ ਸੰਗਤ, ਇਸ ਅਸਥਾਨ ਤੇ ਜਦੋਂ ਸਤਪੁਰਸ਼ਾਂ ਨੇ ਆ ਕੇ ਸਾਧ ਸੰਗਤ ਤਿਆਗ ਧਾਰਨ ਕੀਤਾ, ਕਿਹੜਾ ਤਿਆਗ? ਆਪ ਜੀ ਕਹੋਗੇ ਘਰ ਛੱਡਿਆ ਇਹ ਤਿਆਗ ਨਹੀਂ। ਸਾਧ ਸੰਗਤ, ਦੁਨੀਆ ਦੇ ਭਲੇ ਵਾਸਤੇ ਜਿਹੜਾ ਤਿਆਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਆਇਆ, ਉਸ ਤਿਆਗ ਨੂੰ ਅੱਜ ਦੇ ਦਿਨ ਸਤਪੁਰਸ਼ਾਂ ਨੇ ਜੀਵਨ ਵਿੱਚ ਧਾਰਨ ਕੀਤਾ। ਇਹ ਸਾਧ ਸੰਗਤ ਇਹਨਾਂ ਤਿੰਨਾਂ ਚੀਜ਼ਾਂ ਦਾ ਸੁਮੇਲ ਤੁਸੀਂ ਸੁਣਿਆ, ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ। ਇਹ ਤਿੰਨਾਂ ਨਿਆਮਤਾਂ ਦੀ ਬਰਕਤ ਪ੍ਰਾਪਤ ਹੀ ਤਾਂ ਹੁੰਦੀ ਹੈ ਜਦੋਂ ਸਾਧ ਸੰਗਤ ਗੁਰਮਤਿ ਦਾ ਆ ਤਿਆਗ ਕਿਸੇ ਜੀਵਨ ਦਾ ਸ਼ਿੰਗਾਰ ਬਣਦਾ ਹੈ।